ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਰਹਿ ਜਾਂਦਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਜਾਇਜ਼ ਜਿਹੇ ਮੁੱਲ ਦੇ ਚਾਰ ਪਸ਼ੂ ਵਿਖਾਉਣੇ ਆ, ਦੋ ਵਹਿੜਾਂ, ਦੋ ਮੱਝਾਂ। ਇੱਕ ਵਹਿੜ ਤਾਜੀ ਸੂਈ ਸਵਾਈ ਹੈ, ਇੱਕ ਗੱਭਣ, ਇੱਕ ਮੱਝ ਤਾਜੀ ਸੂਈ ਸਵਾਈ, ਇੱਕ ਗੱਭਣ, ਇੱਕ ਨੀਲੀ ਦੀ, ਇੱਕ ਮੋਹਰਾ ਦੀ ਹੈ। ਛੋਟੇ ਛੋਟੇ ਭਾਅ ਹੋਣਗੇ, ਇਨਫੋਰਮੇਸ਼ਨ ਲੈ ਦਿੰਦੇ। ਗਿਰ ਨਸਲ ਦੀ ਤਾਜੀ ਸੂਈ ਸਵਾਈ ਵਹਿੜ। ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ।
ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮਨਜਿੰਦਰ ਸਿੰਘ, ਸੋਨਾ ਰਾਮ ਸਿੰਘ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਨੇੜੇ ਤਲਵੰਡੀ ਭਾਈ ਸ਼ਹਿਰ ਆਏ ਸਾਨੂੰ।
ਫੋਨ ਨੰਬਰ ਦੱਸ ਦਿਓ।
ਨੌਂ ਅੱਠ ਇੱਕ ਚਾਰ ਤਿੰਨ ਚਾਰ ਜ਼ੀਰੋ ਚਾਰ ਜ਼ੀਰੋ ਤਿੰਨ, ਅਠਾਨਵੇਂ ਇੱਕ ਤਿੰਨ ਚਾਰ ਚਾਲੀ ਚਾਲੀ ਤਿੰਨ।
ਚਾਰ ਪਸ਼ੂ ਮਨਜਿੰਦਰ?
ਹਾਂਜੀ, ਚਾਰ ਆ ਜੀ।
ਕਿਹੜੇ ਪਾਸੋਂ ਲੱਗੀ ਹੈ?
ਆਹ ਵਹਿੜ ਤੋਂ ਸ਼ੁਰੂ ਕਰ ਲੈਂਦੇ ਜੀ।
ਕਿੰਨਵਾਂ ਸੂਆ?
ਇਹ ਤੀਜਾ ਸੂਆ ਸੂਈ ਆ ਜੀ।
ਠੀਕ ਹੈ।
ਆਪਣੇ ਮੰਨ ਕੇ ਘਰ ਦੇ ਬਈ ਆ।
ਠੀਕ ਹੈ।
ਇਹਨੂੰ ਬੱਚਾ ਵੱਛੀ ਦਿੱਤੀ ਆ, ਬੱਚਾ ਛੱਡੋ ਚਾਹੇ ਨਾ ਛੱਡੋ, ਠੰਡੀ ਸੀਲ ਦੀ ਗਾਰੰਟੀ ਆ।
ਓਕੇ।
ਦੁੱਧ ਚੌਦਾਂ ਕਿਲੋ ਚਵਾ ਦਿੰਦੀ ਆ। ਅੱਜ ਸਵੇਰੇ ਸੂਈ ਆ, ਵੱਛੀ ਦਿੱਤੀ ਇਹਨੇ ਤੇ ਚਵਾਈ ਵੀ ਬਹੁਤ ਚੰਗੀ ਆ।
ਮਗਰ ਕੀ ਹੈ? ਠੀਕ ਹੈ।
ਦੁੱਧ ਚੌਦਾਂ ਕਿਲੋ ਦੀ ਗਾਰੰਟੀ ਆ। ਤੋਕੜ ਗੱਭਣ ਮੈਂ ਲਈ ਸੀ, ਕਾਫੀ ਟਾਈਮ ਘਰੇ ਚੋਈ ਆ ਤੇ ਦੁੱਧ ਵੀ ਬਹੁਤ ਸੰਘਣਾ ਹੁੰਦਾ ਇਹਦਾ, ਬਹੁਤ ਜ਼ਿਆਦਾ।
ਜੈ ਜੈ ਮੁੱਲ?
ਮੁੱਲ ਅੜਤਾਲੀ ਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ, ਕੋਈ ਚੱਕਰ ਨਹੀਂਗਾ। ਬਾਕੀ ਜਿਹੜਾ ਇਹਦਾ ਦੁੱਧ ਆ ਤੇ ਮੱਝਾਂ ਨੂੰ ਪਿੱਛੇ ਛੱਡਦਾ। ਆਮ ਅਸੀਂ ਪਸ਼ੂ ਦਾ ਕਿਸੇ ਦਾ ਬੋਲਾ ਨਹੀਂ ਬਣਾਇਆ, ਇਹਦਾ ਬੋਲਾ ਘਰੇ ਬਣਾ ਕੇ ਖਾਧਾ।
ਠੀਕ ਹੈ।
ਅੱਜ ਸਵੇਰੇ ਸੂਈ ਆ ਤੇ ਬਹੁਤ ਵਧੀਆ ਸੰਘਣਾ, ਚਵਾਈ ਬਹੁਤ ਚੰਗੀ ਆ।
ਹੂੰ ਦੋਸਤੋ, ਚੌਦਾਂ ਪੰਦਰਾਂ ਕਿਲੋ ਵੀਰ ਦੱਸਦਾ ਦੁੱਧ ਪਿਆਜੂ, ਤਾਜੀ ਸੂਈ ਹੈ, ਮਗਰ ਵੱਛੀ ਹੈ। ਇਹ ਬਾਈ ਕਹਿੰਦਾ ਤੁਸੀਂ ਘਰ ਦੀ ਮੰਨੋ, ਘਰ ਦੀ ਤਾਂ ਮੰਨੋ ਬਾਈ ਕਹਿੰਦਾ, ਕਿਉਂਕਿ ਬਾਈ ਕਹਿੰਦਾ ਆਪਾਂ ਤੋਕੜ ਗੱਭਣ ਲਈ ਸੀ, ਵਾਹਵਾ ਚਿਰ ਦਾ ਦੁੱਧ ਪੀਤਾ, ਸੀਲ ਸਾਊ ਦੀ ਗਾਰੰਟੀ ਹੈ। ਮੁੱਲ ਇਹਦਾ?
ਅੜਤਾਲੀ ਹਜ਼ਾਰ ਜੀ।
ਮੁੱਲ ਅੜਤਾਲੀ ਹਜ਼ਾਰ, ਮਗਰ ਇਹਦੇ ਵੱਛੀ, ਤਾਜੀ ਸੂਈ ਹੈ ਦੋਸਤੋ, ਤਾਜ਼ਾ ਸੂਆ ਥੋੜਾ ਜਿਹਾ।
ਬਾਈ ਉਹੋ ਜਿਹੀ ਹੁੰਦੀ ਤਾਂ ਹੁਣ ਧਨੈਰਾ ਧਨੂਰਾ ਹੀ ਪਾਉਣਾ ਸੀ, ਕੁਛ ਨਹੀਂ ਪਾਇਆ ਕਿਉਂਕਿ ਠੰਡੀ ਜਾਲੀ ਬਹੁਤ, ਭਲਾ ਬੁੜੀ ਖੋਲੇ ਜਵਾਕ ਖੋਲ ਲਵੇ।
ਠੀਕ ਹੈ ਦੋਸਤੋ, ਤਾਜੀ ਸੂਈ ਹੈ। ਬਾਈ ਕਹਿੰਦਾ ਬੰਦਾ ਚੋਲੇ, ਬੁੜੀ ਚੋਲੇ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਜੇ ਗਰਮ ਹੁੰਦੀ ਫਿਰ ਤਾਂ ਸੰਗਲ ਲਾ ਦੇਣਾ, ਤਲਿਆਰਾ ਪਾ ਦੇਣਾ ਸੀ, ਪਰ ਪੂਰੀ ਸੀਲ ਸਾਊ ਆ। ਉਧਰ ਮਨਜਿੰਦਰ ਦਾ ਭਤੰਗੀ ਚੀਕਾ ਮਾਰੀ ਜਾਂਦਾ। ਹਾਂ, ਮੱਝ ਵਰਗਾ ਬਾਈ ਕਹਿੰਦਾ ਦੁੱਧ ਮੱਝ ਨਾਲੋਂ ਵੀ ਚੰਗਾ। ਬਾਕੀ ਸੂਈ ਸਵਾਈ ਹੈਗੀ, ਜਿਹਦੀ ਪਸੰਦ ਆਊ ਦੋ ਟਾਈਮ ਚੋ ਕੇ ਲੈ ਜਾਓ। ਗਿਰ ਨਸਲ ਦੀ ਵਹਿੜ, ਗਿਰ ਨਸਲ ਦੀ ਵਹਿੜ ਦੋਸਤੋ, ਕਈ ਭੈਣ ਭਰਾ ਹੁੰਦੇ ਆ ਸ਼ੌਂਕੀ ਵੀਰ, ਗਿਰ ਨਸਲ ਦੀ ਵਹਿੜ ਮਿਲਦੀ ਵੀ ਘੱਟ ਆ।
ਨਿਆਣਾ ਪਾ ਦੇ, ਨਿਆਣਾ ਲੱਗੇ।
ਥਣ ਹੱਥ ਚਵਾਈ ਵਾਲੇ ਗੁਲਾਬੀ ਆ, ਗੈਪ 'ਚ ਲੱਗੇ ਹੋਏ ਆ, ਤੀਜੇ ਸੂਏ ਸੂਈ ਆ। ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦੀ ਆ, ਬੱਚਾ ਮਗਰ ਵੱਛੀ ਆ। ਅੜਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਪਾ ਦੇ ਬਾਈ ਨਿਆਣਾ। ਦੋਸਤੋ, ਨਿਆਣਾ ਪਾਉਣ ਲੱਗਾ ਬਾਈ ਕਹਿੰਦਾ, ਧਾਰਾਂ ਮਾਰ ਕੇ ਵਿਖਾ ਦਿੰਨੇ ਆਪਾਂ।
ਦੋਸਤੋ, ਬੱਚਾ ਤਾਂ ਹਜੇ ਲੱਗਦਾ ਨਹੀਂ ਕਿਉਂਕਿ ਤਾਜੀ ਸੂਈ ਆ। ਹੋਰ ਕੱਲ੍ਹ ਤੱਕਰ ਬੱਚਾ ਭੱਜ ਕੇ ਜਾਊ ਦੁੱਧ ਪੀਣ, ਅੱਜ ਹਜੇ ਤਾਜੀ ਸੂਈ ਕਰਕੇ ਪਿੱਛੇ ਨਹੀਂ ਖਿੱਚਦਾ, ਥਣਾਂ ਆਲੀ ਨੂੰ ਨਹੀਂ ਜਾਂਦਾ। ਆ ਦੋਸਤੋ, ਚਵਾਈ ਵੇਖ ਲਓ, ਮੋਟੀ ਧਾਰ ਹੈ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਕੱਲੇ ਕੱਲੇ ਦੀ ਮਾਰਦੇ, ਕੋਈ ਚੱਕਰ ਨਹੀਂ। ਹੂੰ, ਸਹੀ ਆ, ਪਰਲਿਆਂ ਚ ਮਾਰਦੇ।
ਉਹਦੀਆਂ ਭਰਾਂ ਜ਼ਿਆਦੇ ਆ।
ਹੂੰ ਹੂੰ ਸਹੀ ਹੈ,
ਠੰਡੀ ਵਾਲਾ ਤਾਂ ਬਾਈ ਲੇਖਾ ਜੋਖਾ ਹੀ ਨਹੀਂ।
ਠੀਕ ਹੈ। ਅੜਤਾਲੀ ਹਜ਼ਾਰ ਦੀ ਦੇ ਦੇਣੀ ਹੈ।
ਬਾਕੀ ਜਦੋਂ ਆਪਾਂ ਤੋਕੜ ਗੱਭਣ ਲਈ ਸੀ ਨਾ, ਉਦੋਂ ਮੇਰੇ ਕੋਲ ਵੀਡੀਓ ਵੀ ਹੈਗੀ ਆ ਤੋਕੜ ਗੱਭਣ ਗੱਭਣ ਦੀ, ਜਦੋਂ ਸੀ ਬੁੜੀਆਂ ਚੋ ਲੈਂਦੇ ਬਿਨਾਂ ਨਿਆਣੇ ਨੂੰ।
ਹੂੰ, ਠੀਕ ਹੈ।
ਹਾਂ, ਆਪਾਂ ਵੀਡੀਓ ਵੀ ਪਾ ਦਾਂਗੇ ਅਗਲੇ ਨੂੰ।
ਦੋਸਤੋ, ਬਾਈ ਕਹਿੰਦਾ ਤੋਕੜ ਗੱਭਣ ਜਦੋਂ ਆਪਾਂ ਲਈ ਸਾਡੀਆਂ ਬੁੜੀਆਂ ਹੀ ਚੋਂਦੀਆਂ ਸੀਗੀਆਂ, ਉਹਦੀ ਵੀਡੀਓ ਹੈਗੀ ਜਦੋਂ ਲਈ ਆ। ਦੋ ਨੰਬਰ ਤੇ ਆ ਮਨਜਿੰਦਰ।
ਦੋ ਨੰਬਰ ਬਾਈ ਤੋਕੜ ਆ ਵੈੜ, ਦੁੱਧ ਅੱਠ ਕਿਲੋ ਆ, ਆਪਾਂ ਸੱਤ ਕਵਾਂਗੇ।
ਹੂੰ ਹੂੰ
ਮਗਰ ਦੇ ਥਾਨ ਚ ਮਾੜੀਆਂ ਮੋਟੀਆਂ ਪੰਜ ਸੱਤ ਧਾਰਾਂ ਘੱਟ, ਚਵਾ ਪਸਮਾਨ ਨੂੰ ਉਹ ਚੰਗੀ ਆ।
ਠੀਕ ਹੈ। ਕਿੰਨੇ ਦੀ?
ਮੁੱਲ ਇਹਦਾ ਵੀਹ ਹਜ਼ਾਰ, ਕੋਈ ਪੰਜ ਲਾ ਲਓ, ਪੰਜਾਹ ਲਾ ਲਓ, ਤੋਰੀ ਬਈ।
ਕੱਢ ਬਾਹਰ। ਮੁੱਲ ਵੀਹ ਹਜ਼ਾਰ, ਕੋਈ ਪੰਜ ਲਾਓ ਪੰਜਾਹ ਲਾਓ, ਕੋਈ ਚੱਕਰ ਨਹੀਂ। ਜਿਹੜੀ ਇੱਕ ਨੰਬਰ ਵਿਖਾਈ ਤੁਹਾਨੂੰ ਗਿਰ ਨਸਲ ਦੀ ਵੱਡੀ ਵੈੜ, ਕੋਈ ਪੰਜ ਲਾਓ ਪੰਜਾਹ ਲਾਓ, ਕੋਈ ਚੱਕਰ ਨਹੀਂ। ਜਿੱਥੇ ਸੌਦਾ ਹੋ ਗਿਆ ਬਾਈ ਕਹਿੰਦਾ ਆਪਾਂ ਵੈੜ ਦੇ ਦੇਣੀ ਆ। ਉਹ ਕੋਈ ਵੀ ਪਸ਼ੂ ਹੋਵੇ, ਭਾਵੇਂ ਗਾਂ ਹੋਵੇ, ਭਾਵੇਂ ਮੱਝ ਹੋਵੇ, ਭਾਵੇਂ ਕੋਈ ਥੋੜੇ ਪੈਸੇ ਲਾਵੇ, ਭਾਵੇਂ ਕੋਈ ਬਾਹਲੇ ਲਾਵੇ, ਜਿੱਥੇ ਬਾਈ ਕਹਿੰਦਾ ਆਪਣਾ ਸੌਦਾ ਹੋ ਗਿਆ, ਗੱਲ ਰਲ ਗਈ, ਉਹ ਆਪਾਂ ਪਸ਼ੂ ਉੱਥੇ ਦੇ ਦੇਣਾ। ਮੁੱਲ ਵੀਹ ਹਜ਼ਾਰ ਆ, ਅੱਠ ਕਿਲੋ ਦੁੱਧ ਦਾ ਕਮਾਲਾ ਬਈ, ਸੱਤ ਕਿਲੋ ਮੰਨ ਕੇ ਅਗਲਾ ਸੌਦਾ ਕਰ ਲੇ। ਵਜਨ ਵਜਨ ਬਹੁਤ ਹੈ, ਕਾਲੇ ਰੰਗ ਦੀ ਵੱਛੀ, ਦੁੱਧ ਇਹਦਾ ਵੀ ਮੱਝ ਵਰਗਾ ਕਿਉਂਕਿ ਕ੍ਰੋਸ ਆਂਗਾ, ਪਰ ਜਾਨ ਜੂਨ ਬਹੁਤ ਹੈ। ਮੱਝਾਂ ਵਰਗਾ ਪਿੱਠ ਬੜਾ, ਚਾਰ ਚੁਫੇਰੋਂ ਗੋਲ ਮਟੋਲ ਪਈ ਆ। ਅੱਠ ਕਿਲੋ ਦੁੱਧ ਆ, ਸੱਤ ਮੰਨ ਕੇ ਅਗਲਾ ਆ ਜੇ, ਵੀਹ ਹਜ਼ਾਰ ਮੁੱਲ ਆ, ਕੋਈ ਚੱਕਰ ਨਹੀਂ। ਜਿੱਥੇ ਬਾਈ ਕਹਿੰਦਾ ਸੌਦਾ ਆ ਗਿਆ ਉੱਥੇ ਆਪਾਂ ਜਾਨਵਰ ਦੇ ਦੇਣਾ। ਤੇ ਦੋ ਇੱਧਰ ਮੱਝਾਂ ਆਹ ਤੇ ਆ ਪਹਿਲਾਂ ਮਨਜਿੰਦਰ।
ਬਈ ਇਹ ਦੂਜਾ ਸੂਆ ਮੰਨ ਕੇ ਲਿਆ, ਪਰ ਤੀਜਾ ਮੰਨ ਲਓ, ਠੀਕ ਆ।
ਠੀਕ ਆ।
ਤੇ ਦੁੱਧ ਵੀ ਚੌਦਾਂ ਕਿਲੋ ਦੀ ਗਾਰੰਟੀ ਲਈ ਉਹਨਾਂ ਨੇ ਵੀ ਚੌਦਾਂ ਕਿਲੋ ਜਾਤ ਪਾਤ ਵਾਲੀ ਝੋਟੀ ਆ, ਐ ਕੋਈ ਦੇਸੀ ਨਹੀਂ ਗੀ।
ਹੂੰ ਹੂੰ
ਮੁੱਲ ਇਹਦਾ ਜਮਾਂ ਜਾਇਜ਼ ਹੈਗਾ ਇੱਕ ਪੰਜ ਆ ਜੀ।
ਦਿਨ ਕਿੰਨੇ ਲੈ ਜਾਓ?
ਦਿਨ ਹਜੇ ਪੰਜ ਸੱਤ ਦਿਨ ਲੈ ਜੂਗੀ।
ਕੱਢੀਏ ਬਾਹਰ ਨੂੰ।
ਹਾਂ, ਥਣ ਭੂਰ ਛਿੱਟੇ ਦੀ ਆਪਣੀ ਗਾਰੰਟੀ ਹੋਊਗੀ ਉਹ
ਥਣ ਭੂਰ ਛਿੱਟੇ ਦੀ ਬਾਈ ਕਹਿੰਦਾ ਗਾਰੰਟੀ ਹੋਊ, ਚੌਦਾਂ ਕਿਲੋ ਦੁੱਧ ਦੀ ਗਾਰੰਟੀ ਹੋਊ, ਥਣਾਂ ਦੀ ਗਾਰੰਟੀ ਹੋਊ, ਭੂਰ ਛਿੱਟੇ ਦੀ, ਭਾਰ ਪਿੱਛੇ ਦੀ ਗਾਰੰਟੀ ਹੋਊ। ਮੁੱਲ ਕਿੰਨਾ ਮਨਜਿੰਦਰ?
ਇੱਕ ਪੰਜ ਜੀ,
ਇੱਕ ਪੰਜ। ਦਿਨ ਕਿੰਨੇ ਪਏ ਆ?
ਹਜੇ ਲਊਗੀ ਪੰਜ ਚਾਰ ਦਿਨ।
ਪੰਜ ਚਾਰ ਦਿਨ ਬਾਈ ਦਸ ਸਾਲ ਲੈ ਜੂ। ਇੱਕ ਲੱਖ ਪੰਜ ਹਜ਼ਾਰ ਮੁੱਲ ਹੈ, ਮਾਣ ਤਾਣ ਹੋ ਜੂ। ਵਜਨ ਵਜਨ ਬਹੁਤ ਹੈ। ਨੀਲੀ ਰਾਵੀ ਨਸਲ ਦੀ ਮੱਝ, ਤੀਜਾ ਸੂਆ, ਹਵਾਨਾ ਸੋਹਣਾ, ਮੋਟੇ ਮੋਟੇ ਥਣ ਹੈ, ਬਲ ਢਿੱਲਾਂ ਹਜੇ ਬਹੁਤ ਪਈਆਂ, ਬਾਕੀ ਪੰਜ ਚਾਰ ਦਿਨ ਲੈ ਜਾਣੇ ਆ। ਦੋਸਤੋ, ਨੀਲੀ ਰਾਵੀ ਵਾਲੀਆਂ ਅੱਖਾਂ, ਤੀਜੇ ਸੂਏ ਮੱਝ ਸੂੰਦੀ ਆ, ਚੌਦਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਆਪਣੀ ਗਾਰੰਟੀ। ਪੰਜ ਕੁ ਦਿਨ ਲੈ ਜੂ ਬੜੇ ਆਰਾਮ ਨਾਲ, ਕਿਉਂਕਿ ਹਜੇ ਸੂਣ ਦੀ ਕੋਈ ਵਾਈ ਧਾਈ ਨਹੀਂ। ਵਲ ਢਿੱਲਾਂ ਪਈਆਂ ਬਹੁਤ ਆ, ਪੰਜਾਂ ਚਾਰਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂ। ਚਾਰੇ ਪੈਰਾਂ ਤੇ ਵਾਈਟ ਨਿਸ਼ਾਨ, ਪੂਛ ਨੀਲੀ ਰਾਵੀ ਵਾਲੀ, ਮੱਥੇ ਬੱਲ, ਨੀਲੀ ਰਾਵੀ ਵਾਲੀਆਂ ਅੱਖਾਂ, ਨੀਲੀ ਰਾਵੀ ਦੀਆਂ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਪਤਲੀ ਚਮੜੀ ਦੀ ਆ, ਕਾਗਜ਼ ਵਰਗਾ ਪਿੰਡਾ, ਕੱਦ ਕਾਠ ਵੱਡਾ ਹੀ ਆ। ਚੌਦਾਂ ਕਿਲੋ ਦੁੱਧ ਦੀ ਗਾਰੰਟੀ, ਇੱਕ ਪੰਜ ਮੁੱਲ ਹੈ। ਕੋਈ ਪੰਜ ਲਾਓ, ਪੰਜਾਹ ਲਾਓ, ਕੋਈ ਚੱਕਰ ਨਹੀਂ। ਬਾਈ ਕਹਿੰਦਾ ਜਿੱਥੇ ਸੌਦਾ ਹੋ ਗਿਆ, ਕੋਈ ਵੀ ਜਾਨਵਰ ਹੋਵੇ ਆਪਾਂ ਦੇ ਦੇਣਾ। ਮੋਟੇ ਮੋਟੇ ਥਣ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ। ਲਾਸਟ ਤੇ ਆ ਮਨਜਿੰਦਰ।
ਬਾਈ ਇਹਨਾਂ ਦਾ ਦਸ ਦਿਨ ਹੋ ਗਏ ਸੂਈ ਨੂੰ, ਬਾਰਾਂ ਕਿਲੋ ਕੰਡੇ ਤੇ ਚੜ੍ਹਦੀ ਆਪਾਂ, ਗਿਆਰਾਂ ਕਿਲੋ ਦਾ ਕੋਈ ਹੱਥ ਵੀ ਨਹੀਂ ਲਾਵੇ, ਤੇ ਧਾਰ ਬਹੁਤ ਪੋਲੀ ਆ, ਕੱਟਾ ਮਗਰ ਆ, ਉਹ ਬੱਚਾ ਖੜਿਆ ਵਾ।
ਹੂੰ ਠੀਕ ਠੀਕ ਹੈ। ਹੂੰ
ਤੇ ਮੁੱਲ ਇਹਦਾ ਪਝੱਤਰ ਆ, ਕੋਈ ਪੰਜ ਲਾ ਦੋ, ਪੰਜਾਹ ਲਾ ਦੋ।
ਕੱਢੀਏ ਬਾਹਰ।
ਲੈ ਲੈ।
ਦੋਸਤੋ, ਤਾਜੀ ਸੂਈ ਆ, ਮਗਰ ਕੱਟਾ, ਬਾਰਾਂ ਕਿਲੋ ਦੁੱਧ ਕੰਡੇ ਵਾਲਾ। ਗਿਆਰਾਂ ਕਿਲੋ ਨੂੰ ਤਾਂ ਬਾਈ ਕਹਿੰਦਾ ਥਣਾਂ ਨੂੰ ਹੱਥ ਵੀ ਨਾ ਲਾਵੇ, ਅਗਲੇ ਦੀ ਗਰੰਟੀ ਹੋਊਗੀ ਅਗਲੇ ਨੂੰ। ਅਗਲਾ ਭਾਵੇਂ ਘਰੇ ਆਪਦੇ ਦੋ ਟਾਈਮ ਕੰਡੇ ਤੇ ਜੋਖ ਲੇ, ਨਹੀਂ ਬਾਈ ਕਹਿੰਦਾ ਮੇਰੇ ਘਰੇ ਭਾਵੇਂ ਅਗਲਾ ਦੋ ਟਾਈਮ ਕੰਡੇ ਤੇ ਜੋਖ ਲੇ, ਤਿੰਨ ਟਾਈਮ ਜੋਖ ਲੇ। ਪਝੱਤਰ ਹਜ਼ਾਰ ਦੀ ਦੇ ਦੇਣੀ ਆ, ਮਗਰ ਇਹਦੇ ਮਾਲੀ ਆ ਖੜਾ। ਬਾਰਾਂ ਕਿਲੋ ਦੁੱਧ ਆ, ਗਿਆਰਾਂ ਮੰਨ ਕੇ ਆ ਜਾਓ, ਗਿਆਰਾਂ ਕਿਲੋ ਦੁੱਧ ਦੀ ਗਾਰੰਟੀ ਹੋਊ, ਭਾਵੇਂ ਕੋਈ ਥਣਾਂ ਨੂੰ ਵੀ ਹੱਥ ਨਾ ਲਾਵੇ, ਨਿਕਲੂਗਾ ਬਾਰਾਂ ਹੀ। ਬੇਫਿਕਰ ਹੋ ਕੇ ਅਗਲਾ ਆ ਜੇ। ਸੋਹਣਾ ਵੱਡਾ ਹਵਾਨਾ, ਪਝੱਤਰ ਹਜ਼ਾਰ ਦੀ ਦੇ ਦੇਣੀ ਹੈ। ਜਿਹੜੇ ਹਿਸਾਬ ਨਾਲ ਵੀਰ ਦੁੱਧ ਦੱਸਦਾ ਕਿ ਬਾਰਾਂ ਕਿਲੋ ਆ, ਉਹ ਹਿਸਾਬ ਨਾਲ ਫਿਰ ਜਾਇਜ਼ ਹੀ ਮੁੱਲ ਆ ਪਝੱਤਰ ਹਜ਼ਾਰ। ਸੱਤਰ ਪਝੱਤਰ ਹਜ਼ਾਰ ਦੀ ਬਾਰਾਂ ਕਿਲੋ ਦੁੱਧ ਤਿਆਰ ਵਾਲੀ ਕੰਡੇ ਵਾਲੀ ਮੱਝ ਦਿੰਦਾ ਵੀ ਕੌਣ ਆ? ਬਾਰਾਂ ਕਿਲੋ ਕੰਡੇ ਤੇ ਜੋਖਣ ਵਾਲਾ ਦੁੱਧ ਤਿਆਰ ਹੈ, ਜਿਹੜਾ ਤੁਸੀਂ ਚੋ ਲੈਣਾ, ਸਵੇਰ ਵੀ ਚੋ ਲਓ, ਸ਼ਾਮ ਨੂੰ ਵੀ ਚੋ ਲਓ। ਸੋਹਣਾ ਹਵਾਨਾ, ਸੀਲ ਸਾਊ ਸਾਰੇ ਨਾਗੀ ਫੁੱਲ ਹੈ। ਬਾਕੀ ਦੋ ਸੂਏ ਸਵਾਏ ਆ, ਭਾਵੇਂ ਚੋ ਕੇ ਲੈ ਜਾਓ। ਇੱਕ ਆ ਵੀ ਸੂਈ ਮੰਨੋ ਤੋਕੜ ਆ, ਅੱਠ ਕਿਲੋ ਦੁੱਧ ਆ, ਸੱਤ ਮੰਨ ਕੇ ਆ ਜਾਓ, ਵੀਹ ਹਜ਼ਾਰ ਦੀ ਦੇ ਦੇਣੀ ਆ। ਗੱਭਣ ਆ, ਥਣਾਂ ਦੀ ਬਾਈ ਕਹਿੰਦੇ ਇਹਦੀ ਗਾਰੰਟੀ ਹੋਊ, ਭਾਰ ਪਿੱਛੇ ਦੀ ਗਾਰੰਟੀ ਹੋਊ। ਇੱਕ ਪੰਜ ਮੁੱਲ ਆ, ਚੌਦਾਂ ਕਿਲੋ ਦੁੱਧ ਦੀ ਗਾਰੰਟੀ। ਇਹ ਚਾਰ ਪਸ਼ੂ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ, ਕੋਈ ਪੰਜ ਲਾਓ, ਪੰਜਾਹ ਲਾਓ, ਬਾਈ ਕਹਿੰਦਾ ਕੋਈ ਚੱਕਰ ਨਹੀਂ, ਜਿੱਥੇ ਸੌਦਾ ਹੋ ਗਿਆ ਆਪਾਂ ਉਹ ਜਾਨਵਰ ਦੇ ਦੇਣਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।